ਹੁਸ਼ਿਆਰਪੁਰ ਦਾ ਜ- ਜਿੰਪਾ ਪਤਾ ਨਹੀਂ ਕੌਣ ਹੈ ਜੀ, ਉਹਦਾ ਨਾਂ ਲੈਣ ਲੱਗ ਰਹੇ ਤੇ ਵੀ ਇਹਦਾ ਹਿੱਸਾ ਜਿੰਪੇ ਦਾ ਵਿੱਚ, ਸਾਡੇ ਐਮਐਲਏ ਦਾ ਹਿੱਸਾ ਲੈ ਨਹੀਂ ਰਹੇ। ਪਾਤੜਾਂ ਸਤਰਾਣੇ ਹਲਕੇ ਤੋਂ ਜਿੱਤਿਆ ਕੁਲਵੰਤ ਸਿੰਘ ਬਾਜੀਗਰ, ਉਹਦਾ ਕਦੇ ਹਿੱਸਾ ਲੈ ਮੰਗਿਆ ਨਹੀਂ ਕਿਸੇ ਤੋਂ। ਸਾਡੇ ਤਾਂ ਉਹ ਗੱਡੀ ਵਿਕ ਜੂ, ਮਾਲਕ ਸਾਡੇ ਪਹਿਲਾਂ ਹੀ ਗਰੀਬ ਨੇ, ਟਾਇਰ ਤਾਂ ਉਹਨਾਂ ਤੋਂ ਪਹਿਲਾਂ ਹੀ ਲੱਗਦੇ, ਉਹ ਤਾਂ ਵੇਚਣ ਨੂੰ ਤਿਆਰ ਹੋ ਰਹੇ। ਹੁਣ ਕਹਿੰਦੇ ਕਬਾੜ 'ਚ ਵੇਚਣੀ ਹੈ ਇਹ, ਵੀ ਕਹਿੰਦਾ ਬਚਣੀ ਨਹੀਂ। ਪੰਜਾਹ ਹਜ਼ਾਰ ਰੁਪਏ ਦੀ ਕਿਸ਼ਤ ਹੈ, ਕਿੱਥੋਂ ਭਰੂਗਾ ਉਹ? ਸਾਨੂੰ ਤਨਖਾਹਾਂ ਦਊਗਾ, ਆਪਣੀ ਗੱਡੀ ਦੀਆਂ ਕਿਸ਼ਤਾਂ ਭਰੂਗਾ? ਹੁਣ ਇਹਨਾਂ ਦੇ ਐਮਐਲਏ gunda tax ਲੈਣ ਲੱਗ ਰਹੇ। ਮੈਂ ਸੀਐਮ ਨੂੰ ਬੇਨਤੀ ਕਰਦਾ ਵੀ ਤੈਨੂੰ ਇਹੀ ਹਰਾਉਣਗੇ ਤੇਰੇ ਐਮਐਲਏ। ਬੇਨਤੀ ਹੈ ਇਹਨਾਂ ਨੂੰ, ਇਹੋ ਜਿਹੇ ਗੁੰਡੇ ਕਰਦਿਆਂ ਨੂੰ ਉਹਨਾਂ ਨੂੰ ਭਜਾਓ ਇੱਥੋਂ, ਵੀ ਹੋਰ ਚੰਗੇ ਬੰਦੇ ਐਮਐਲਏ ਲੈ ਕੇ ਆਓ। ਵੀ ਇਹੋ ਜਿਹਾ ਸਾਡਾ ਸੀਐਮ ਬਹੁਤ ਵਧੀਆ ਬੰਦਾ, ਜਿਹੜੀ ਹਰੇਕ ਬੰਦੇ ਦੀ ਗੱਲਬਾਤ ਸੁਣਦਾ, ਹਰੇਕ ਗਰੀਬ ਦੀ, ਅਮੀਰ ਦੀ, ਸਾਰਿਆਂ ਦੀ ਗੱਲ ਸੁਣ।
ਸਵਾਗਤ ਹੈ Hoshiarpur news ਦੇਖ ਰਹੇ ਤਮਾਮ ਦਰਸ਼ਕਾਂ ਦਾ। ਮੈਂ chetan kashyap. ਖਬਰ ਹੁਸ਼ਿਆਰਪੁਰ ਦੀ ਰਹੀਮਪੁਰ ਸਬਜ਼ੀ ਮੰਡੀ ਤੋਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਜਿੱਥੇ ਕਿ ਅੱਜ ਚੜ੍ਹਦੀ ਸਵੇਰ ਇੱਕ truck driver ਵੱਲੋਂ ਮੀਡੀਆ ਦੇ ਕੈਮਰੇ ਮੂਹਰੇ ਆਪਣੇ ਦੁੱਖੜੇ ਰੋਏ ਗਏ ਨੇ। ਦਰਅਸਲ ਕੀ ਪੂਰਾ ਮਾਮਲਾ, ਉਸ ਬਾਬਤ ਵੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। truck driver ਜਿਸ ਦਾ ਨਾਮ ਜਿੰਦਰ ਸਿੰਘ ਹੈ ਤੇ ਪਾਤੜਾਂ ਦਾ ਰਹਿਣ ਵਾਲਾ ਹੈ, ਤੇ ਉਸ ਦੇ ਦੱਸਣ ਮੁਤਾਬਕ ਕਿ ਉਹ ਇੰਦੌਰ ਤੋਂ ਟਮਾਟਰਾਂ ਦੇ ਨਾਲ ਭਰਿਆ truck ਲੈ ਕੇ ਬੀਤੇ ਕੱਲ ਯਾਨੀ ਕਿ ਬਾਰਾਂ ਜਨਵਰੀ ਦੀ ਸਵੇਰ ਪੰਜ ਵਜੇ ਦੇ ਕਰੀਬ ਹੁਸ਼ਿਆਰਪੁਰ ਦੀ ਰਹੀਮਪੁਰ ਸਬਜ਼ੀ ਮੰਡੀ ਦੇ ਵਿੱਚ ਪਹੁੰਚਿਆ ਸੀ, ਤੇ ਜਦੋਂ ਉਹ truck ਲੈ ਕੇ ਮੰਡੀ ਦੇ ਅੰਦਰ ਦਾਖਲ ਹੁੰਦਾ ਹੈ ਤੇ ਮੰਡੀ 'ਚ ਮੌਜੂਦ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਉਸ ਦਾ ਜਿਹੜਾ ਉਸ ਦੀ parchi ਕੱਟੀ ਜਾਂਦੀ ਹੈ, ਤੇ ਅੱਜ ਤੇਰਾਂ ਜਨਵਰੀ ਸਵੇਰ ਤੱਕ ਠੇਕੇਦਾਰ ਦੇ ਕਰਿੰਦਿਆਂ ਵੱਲੋਂ ਉਸ ਦੀਆਂ ਤਿੰਨ ਪਰਚੀਆਂ ਕੱਟ ਦਿੱਤੀਆਂ ਗਈਆਂ ਨੇ, ਜਿਸ ਦੀ ਕੀਮਤ ਲਗਭਗ ਸਾਢੇ ਸੱਤ ਸੌ ਰੁਪਏ ਦੇ ਕਰੀਬ ਬਣਦੀ ਹੈ। truck driver ਦਾ ਕਹਿਣਾ ਹੈ ਕਿ ਇਹ ਸਿੱਧੇ ਤੌਰ ਤੇ ਧੱਕੇਸ਼ਾਹੀ ਹੈ, ਠੇਕੇਦਾਰ ਵੱਲੋਂ ਟਰੱਕ ਡਰਾਈਵਰਾਂ ਤੋਂ gunda tax ਵਸੂਲਿਆ ਜਾ ਰਿਹਾ ਹੈ। ਤੇ ਉਸ ਦਾ ਇੱਥੋਂ ਤੱਕ ਕਹਿਣਾ ਕਿ ਜਦੋਂ ਇਸ ਬਾਬਤ ਉਸ ਵੱਲੋਂ ਠੇਕੇਦਾਰ ਦੇ ਕਰਿੰਦਿਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਇਹ ਹਿੱਸਾ ਹੈ ਜਿਹੜਾ ਐਮਐਲਏ ਹੁਸ਼ਿਆਰਪੁਰ ਭਾਵ ਕਿ ਬ੍ਰਹਮ ਸ਼ੰਕਰ ਜਿੰਪਾ ਨੂੰ ਜਾਂਦਾ ਹੈ, ਜਿਸ ਤੋਂ ਬਾਅਦ truck driver ਦਾ ਪਾਰਾ ਜਿਹੜਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ ਤੇ ਉਸ ਵੱਲੋਂ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਮੀਡੀਆ ਤੱਕ ਪਹੁੰਚ ਕੀਤੀ ਜਾਂਦੀ ਹੈ ਤੇ ਮੀਡੀਆ ਦੇ ਕੈਮਰੇ ਮੂਹਰੇ ਉਸ ਵੱਲੋਂ ਕਾਫੀ ਤਿੱਖੇ ਸ਼ਬਦੀ ਹਮਲੇ ਆ ਜਿਹੜੇ ਉਹ ਇਹ ਰਾਜਨੀਤਿਕ ਆਗੂਆਂ ਤੇ ਕੀਤੇ ਜਾਂਦੇ ਨੇ ਤੇ ਕਿਹਾ ਕਿ ਇਹ ਸਿੱਧੇ ਤੌਰ ਤੇ ਧੱਕੇਸ਼ਾਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਇਸ ਤਰ੍ਹਾਂ ਦਾ ਵਰਤਾਰਾ ਜਾਰੀ ਰਹੇਗਾ ਤੇ ਉਹ ਕੀ ਕਮਾਉਣਗੇ ਤੇ ਉਹਨਾਂ ਦਾ ਮਾਲਕ, truck ਦਾ ਮਾਲਕ ਹੈ, ਉਹਨਾਂ ਨੂੰ ਕੀ ਤਨਖਾਹ ਜਿਹੜਾ ਉਹ ਦੇਵੇਗਾ। ਇਸ ਮੌਕੇ truck driver ਜਿੰਦਰ ਸਿੰਘ ਵੱਲੋਂ punjab ਸਰਕਾਰ, ਮੁੱਖ ਮੰਤਰੀ bhagwant mann ਤੋਂ ਵੀ ਮੰਗ ਕੀਤੀ ਗਈ ਹੈ ਕਿ ਅਜਿਹੇ ਗੁੰਡਾ ਅਨਸਰਾਂ ਤੇ ਨਕੇਲ ਕੱਸੀ ਜਾਵੇ ਤੇ ਇਸ ਮਾਮਲੇ ਦੀ ਮੁੱਖ ਮੰਤਰੀ bhagwant mann ਵੱਲੋਂ ਜਿਹੜੀ ਉਹ ਡੂੰਘਾਈ ਦੇ ਨਾਲ, ਗੰਭੀਰਤਾ ਦੇ ਨਾਲ ਜਾਂਚ ਵੀ ਕਰਵਾਈ ਜਾਵੇ। ਇਸ ਸਾਰੇ ਮਾਮਲੇ ਨੂੰ ਲੈ ਕੇ ਜਦੋਂ ਚੇਅਰਮੈਨ mandi board ਜਸਪਾਲ ਸਿੰਘ ਚੇਚੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਕਿ ਹੁਣੇ ਹੀ ਉਹਨਾਂ ਦੇ ਧਿਆਨ ਦੇ ਵਿੱਚ ਇਹ ਮਾਮਲਾ ਆਇਆ ਹੈ ਤੇ ਉਹਨਾਂ ਵੱਲੋਂ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰਵਾਈ ਜਾਵੇਗੀ ਤੇ ਜੇਕਰ truck driver ਵੱਲੋਂ ਲਗਾਏ ਗਏ ਦੋਸ਼ਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਕਿਸੇ ਵੀ ਦੋਸ਼ੀ ਨੂੰ ਜਿਹੜਾ ਬਖਸ਼ਿਆ ਨਹੀਂ ਜਾਵੇਗਾ। ਤਾਂ ਹੋਰ ਕੀ ਕੁਝ ਜਾਣਕਾਰੀ truck driver ਜਿੰਦਰ ਸਿੰਘ ਵੱਲੋਂ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਭਾਜੀ, ਕੀ ਨਾਮ ਹੈ ਜੀ?
ਮੇਰਾ ਜਿੰਦਰ ਸਿੰਘ ਹੈ ਜੀ, ਪਾਤੜਾਂ ਤੋਂ ਹੀ ਮੈਂ।
ਕਿੱਥੇ ਦੇ ਰਹਿਣ ਵਾਲੇ ਹੋ? ਪਾਤੜਾਂ ਤੋਂ ਗੱਡੀ ਲੈ ਕੇ ਆਏ ਹੋ?
ਅਸੀਂ ਆਏ ਹਾਂ ਜੀ, ਮਹਾਰਾਸ਼ਟਰ ਚੋਂ ਆਏ ਹਾਂ, ਇੰਦੌਰ ਤੋਂ ਆਏ ਸੀ ਪਿਆਜ਼ ਟਮਾਟਰ ਲੈ ਕੇ। ਅਸੀਂ ਬਾਰਾਂ ਤਰੀਕ ਨੂੰ ਸਵੇਰੇ ਪੰਜ ਵਜੇ ਉਰੇ ਪਹੁੰਚੇ ਹਾਂ। ਇਹਨਾਂ ਨੇ ਤਿੰਨ ਪਰਚੀਆਂ ਕੱਟਤੀਆਂ ਸਾਡੀਆਂ। ਅੱਜ ਤੇਰਾਂ ਤਰੀਕ ਹੋ ਗਈ, ਬਾਰਾਂ ਘੰਟਿਆਂ ਦਾ ਢਾਈ ਸੌ ਰੁਪਇਆ ਲੈਣ ਲੱਗ ਰਹੇ ਨੇ। ਜਿਹੜਾ ਉਰੋਂ ਦਾ ਐਮਐਲਏ ਮੌਜੂਦਾ, ਉਹਦਾ ਨਾਂ ਲੈਣ ਲੱਗ ਰਹੇ ਨੇ ਵੀ ਐਮਐਲਏ ਦੇ ਬੰਦੇ ਨੇ, ਵੀ ਐਮਐਲਏ ਗੁੰਡਾਗਰਦੀ ਕਰਾ ਰਿਹਾ ਉਰੋਂ ਦਾ। ਪਰ ਜੇ ਐਮਐਲਏ ਗੁੰਡਾਗਰਦੀ ਕਰਾ ਰਿਹਾ, ਸਾਡੇ ਵੀ ਰਿਸ਼ਤੇਦਾਰ ਐਮਐਲਏ, ਉਹਦਾ ਪਾਤੜਾਂ ਦਾ ਕੋਈ ਗੁੰਡਾਗਰਦੀ ਹੋ ਨਹੀਂ ਰਹੀ, ਉਹਦਾ ਲੁੱਟ ਮਚਾ ਨਹੀਂ ਰਿਹਾ। ਫਿਰ ਇਹ ਐਮਐਲਏ ਕੋ ਲੁੱਟ ਮਚਾਉਣ ਲੱਗ ਰਿਹਾ। ਪਰ ਸੀਐਮ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਐਮਐਲਏ ਨੂੰ ਇਹੋ ਜਿਹੇ ਨੂੰ ਭਜਾਓ, ਮੁੜ ਕੇ ਇਹੋ ਜਿਹੇ ਐਮਐਲਏ ਨੂੰ ਟਿਕਟਾਂ ਕਾਹਨੂੰ ਦਿੰਦੇ ਹੋ ਜਿਹੜੇ ਗੁੰਡਾਗਰਦੀ ਕਰਨ ਲੱਗ ਰਹੇ ਨੇ।
ਕਿੱਦਾਂ ਦੇਖਦੇ ਹੋ ਕਿ ਅਹ, ਜੇਕਰ ਦੇਖਿਆ ਜਾਵੇ ਤਾਂ ਸਾਢੇ ਸੱਤ ਸੌ ਰੁਪਏ ਇੱਥੇ ਹੀ ਲੱਗ ਗਿਆ ਤੁਹਾਡਾ ਮੰਡੀ 'ਚ, ਕਿ ਜੇਕਰ ਚਾਰ ਮੰਡੀਆਂ ਜਾਣਾ ਪੈ ਜਾਏ ਤਾਂ ਤੁਹਾਡੇ ਦਾ ਉਹੀ ਕਰ-
ਹਾਂਜੀ ਹਾਂਜੀ, ਪਰ ਸਾਡੇ ਤਾਂ ਉਰੇ ਗੱਡੀ ਵਿਕ ਜੂ, ਮਾਲਕ ਸਾਡੇ ਪਹਿਲਾਂ ਹੀ ਗਰੀਬ ਨੇ, ਟਾਇਰ ਤਾਂ ਉਹਨਾਂ ਤੋਂ ਪਹਿਲਾਂ ਹੀ ਲੱਗਦੇ, ਉਹ ਤਾਂ ਵੇਚਣ ਨੂੰ ਤਿਆਰ ਹੋ ਰਹੇ। ਹੁਣ ਕਹਿੰਦੇ ਕਬਾੜ 'ਚ ਵੇਚਣੀ ਹੈ ਇਹ, ਵੀ ਕਹਿੰਦਾ ਬਚਣੀ ਨਹੀਂ। ਪੰਜਾਹ ਹਜ਼ਾਰ ਰੁਪਏ ਦੀ ਕਿਸ਼ਤ ਕਿੱਥੋਂ ਭਰੂਗਾ ਉਹ? ਸਾਨੂੰ ਤਨਖਾਹਾਂ ਦਊਗਾ ਆਪਣੀ ਗੱਡੀ ਦੀਆਂ ਕਿਸ਼ਤਾਂ ਭਰੂਗਾ? ਅਸੀਂ ਇੱਕ parchi ਮੰਗ ਇਹੀ ਕਰਦੇ ਹਾਂ ਵੀ ਇੱਕ ਲੈ ਲਓ, ਚੱਲ ਇੱਕ ਸਾਨੂੰ ਛੱਡ ਦਿਓ, ਇੱਕ ਲੈ ਲਓ।
ਕੀ ਲੱਗਦਾ ਆ ਕੀ ਲੱਗਦਾ ਆ gunda tax ਤਾਂ ਕਹਿੰਦੇ ਸੀ ਬੰਦ ਕਰੂਗੀ ਸਰਕਾਰ ਜਦੋਂ ਆਈ ਸੀ।
ਤਾਂ ਹੁਣ ਇਹਨਾਂ ਦੇ ਐਮਐਲਏ gunda tax ਲੈਣ ਲੱਗ ਰਹੇ। ਮੈਂ ਸੀਐਮ ਨੂੰ ਬੇਨਤੀ ਕਰਦਾ ਵੀ ਤੈਨੂੰ ਇਹੀ ਹਰਾਉਣਗੇ ਤੇਰੇ ਐਮਐਲਏ। ਬੇਨਤੀ ਹੈ ਇਹਨਾਂ ਨੂੰ, ਇਹੋ ਜਿਹੇ ਗੁੰਡੇ ਕਰਦਾ ਉਹਨਾਂ ਨੂੰ ਭਜਾਓ ਇੱਥੋਂ, ਵੀ ਹੋਰ ਚੰਗੇ ਬੰਦੇ ਐਮਐਲਏ ਲੈ ਕੇ ਆਓ। ਵੀ ਇਹੋ ਜਿਹਾ ਸਾਡਾ ਸੀਐਮ ਬਹੁਤ ਵਧੀਆ ਬੰਦਾ, ਜਿਹੜੀ ਹਰੇਕ ਬੰਦੇ ਦੀ ਗੱਲਬਾਤ ਸੁਣਦਾ, ਹਰੇਕ ਗਰੀਬ ਦੀ, ਅਮੀਰ ਦੀ, ਸਾਰਿਆਂ ਦੀ ਗੱਲ ਸੁਣਨ ਲੱਗ ਰਿਹਾ ਐਮਐਲਏ ਮੁੱਖ ਮੰਤਰੀ ਸਾਹਿਬ।
ਜਿੱਦਾਂ ਕਿ ਇੱਥੇ ਹੀ ਸਾਢੇ ਸੱਤ ਸੌ ਰੁਪਏ ਲੈ ਲਿਆ ਗਿਆ ਬਾਰਾਂ ਘੰਟਿਆਂ ਦਾ, ਬਾਕੀ ਮੰਡੀਆਂ 'ਚ ਵੀ ਇੱਦਾਂ ਲਿਆ?
ਲੁਧਿਆਣੇ ਵੀ ਇਹੀ ਗੁੰਡਾਗਰਦੀ ਹੈ ਜੀ, ਉਹ ਵੀ ਇੱਥੇ ਹੀ ਲੈ ਰਹੇ ਨੇ। ਲੁਧਿਆਣੇ ਇਹੀ ਹਾਲ ਹੈ, ਉੱਥੇ ਵੀ ਗੁੰਡਾਗਰਦੀ ਕਰਦੇ ਨੇ। ਉਹਨਾਂ ਨੇ ਮੁੰਡੇ ਅੱਗੇ ਰੱਖੇ ਨੇ, ਜੇ ਬੋਲਦੇ ਆ ਉਹ ਗਲ ਪੈਂਦੇ ਨੇ ਅੱਗੋਂ।
ਕਿਹੜੇ ਐਮਐਲਏ ਦਾ ਨਾਂ ਲੈਂਦੇ ਸੀ? ਜਿੰਪੇ ਦਾ,
ਆਹ ਉਰੇ ਜਿਹੜਾ ਉਰੇ ਮੌਜੂਦਾ ਐਮਐਲਏ ਹੈ ਜੀ, ਇਹ ਹੁਸ਼ਿਆਰਪੁਰ ਦਾ ਜਿੰਪਾ, ਪਤਾ ਨਹੀਂ ਕੌਣ ਹੈ ਜੀ, ਉਹਦਾ ਨਾਂ ਲੈਣ ਲੱਗ ਰਹੇ ਤੇ ਵੀ ਇਹਦਾ ਹਿੱਸਾ ਜਿੰਪੇ ਦਾ ਵਿੱਚ।
ਹੁਸ਼ਿਆਰਪੁਰ ਦਾ।
ਸਾਡੇ ਐਮਐਲਏ ਦਾ ਹਿੱਸਾ ਲੈ ਨਹੀਂ ਰਹੇ। ਪਾਤੜਾਂ ਸਤਰਾਣੇ ਹਲਕੇ ਤੋਂ ਜਿੱਤਿਆ ਕੁਲਵੰਤ ਸਿੰਘ ਬਾਜੀਗਰ, ਉਹਦਾ ਕਦੇ ਹਿੱਸਾ ਲੈ ਮੰਗਿਆ ਨਹੀਂ ਕਿਸੇ ਤੋਂ।
ਤੁਸੀਂ ਅਹ, ਮੌਜੂਦਾ ਐਮਐਲਏ ਦਾ ਨਾਮ ਲੈ ਰਹੇ ਹੋ, ਕਿਹਨੇ ਨਾਮ ਲਿਆ ਤੁਹਾਡੇ ਕੋਲ? ਕਿਹਨੇ?
ਇਹ parchi ਵਾਲੇ ਲਿਆ, ਕਹਿੰਦੇ ਐਮਐਲਏ ਦੇ ਬੰਦੇ ਨੇ। ਮੈਂ ਉਹ ਖੜੇ ਨੇ parchi ਵਾਲੇ, ਉਹਨਾਂ ਨੇ ਲਿਆ, ਕਹਿੰਦੇ ਐਮਐਲਏ ਸਾਹਿਬ ਦੇ ਬੰਦੇ ਨੇ। ਫਿਰ ਐਮਐਲਏ ਗੁੰਡਾਗਰਦੀ ਕਰਾ ਰਿਹਾ। ਮੈਂ ਤਾਂ ਮੁੱਖ ਮੰਤਰੀ ਨੂੰ ਬੇਨਤੀ ਕਰਦਾ ਵੀ ਇਹ ਜਿਹੇ ਐਮਐਲਏ ਸਾਹਿਬ ਨੂੰ ਭਜਾਓ ਔਰ ਤੁਹਾਡੀ ਇਹਨਾਂ ਨੇ ਸੱਤਿਆਨਾਸ਼ ਕਰਾ ਦੇਣੀ ਹੈ। ਇਹ ਆਪ ਬਣਾਈ ਜਾਂਦੇ ਨੇ, ਮੁੱਖ ਮੰਤਰੀ ਕੁਛ ਨਹੀਂ ਬਣਾ ਰਿਹਾ। ਉਹਨੇ ਕਿਸੇ ਰੇਤੇ 'ਚ ਹਿੱਸਾ ਨਹੀਂ, ਕਿਸੇ ਦੇ ਬੱਸ 'ਚ ਹਿੱਸਾ ਨਹੀਂ, ਕਿਸੇ 'ਚ ਹਿੱਸਾ ਨਹੀਂ ਪਾਇਆ, ਤਾਂ ਹਿੱਸੇ ਪਾਉਣ ਲੱਗ ਰਹੇ ਨੇ ਐਮਐਲਏ ਉਹਦੇ, ਫਿਰ ਇਹਦੇ ਹਰਾ ਦੇਣਗੇ।
ਸੁੱਖਾ ਜੀ।
ਅ, ਕੰਮ ਕਰਦੇ ਹੋ ਇੱਥੇ?
ਹਾਂਜੀ ਹਾਂਜੀ।
ਅ, parchi ਲਈ ਜਾਂਦੀ ਆ ਜਿਹੜੀ ਵੀ ਗੱਡੀ ਅੰਦਰ ਆਉਂਦੀ, ਕਿੰਨਾ ਟਾਈਮ ਹੁੰਦਾ ਉਹਦਾ, ਕਿੰਨੀ parchi ਆ?
ਭਾਈ ਬਾਰਾਂ ਘੰਟੇ ਦੀ parchi ਹੈਗੀ ਆ ਜੀ, ਢਾਈ ਸੌ ਰੁਪਏ parchi ਬਾਰਾਂ ਚੱਕੀ ਦੀ।
ਇਹ ਵੱਡੀ ਗੱਡੀ ਦਾ ਜਾਂ ਹਰ ਗੱਡੀ ਦਾ ਢਾਈ ਸੌ ਰੁਪਇਆ?
ਨਹੀਂ, ਹਰ ਇੱਕ ਦਾ ਨਹੀਂ ਹੈਗਾ, ਟਾਇਰਾਂ ਦੇ ਹਿਸਾਬ ਨਾਲ ਭਾਈ।
ਟਾਇਰਾਂ ਦੇ ਹਿਸਾਬ ਨਾਲ ਹੈ।
ਹਾਂਜੀ।
ਤੇ ਉਹ ਕਿਹਾ ਜਾ ਰਿਹਾ ਕਿ ਤਿੰਨ ਪਰਚੀਆਂ ਕੱਢ ਦਿੱਤੀਆਂ, ਜਦ ਕਿ ਸਾਢੇ ਸੱਤ ਸੌ ਰੁਪਏ, ਜਿੱਦਾਂ ਤੁਸੀਂ ਕਹਿੰਦੇ ਕਿ ਬਾਰਾਂ ਘੰਟੇ ਦਾ ਉਹ ਤਾਂ ਢਾਈ ਸੌ ਬਣਦਾ ਜੀ।
ਇਹ ਬਾਰਾਂ ਘੰਟੇ ਦਾ ਢਾਈ ਸੌ ਬਣਦਾ ਸੀਗਾ। ਇਹਨਾਂ ਦੀ ਕੱਲ੍ਹ ਦੀ parchi ਹੈਗੀ ਸਵੇਰ ਦੀ ਸਵਾ ਪੰਜ ਵਜੇ ਦੀ। ਕੱਲ੍ਹ ਸ਼ਾਮੀ ਸਵਾ ਪੰਜ ਵਜੇ ਖਤਮ ਹੋ ਗਈ, ਫਿਰ ਸਵਾ ਪੰਜ ਵਜੇ ਤੋਂ ਸ਼ੁਰੂ, ਸਵਾ ਪੰਜ ਵਜੇ ਦੂਸਰੀ ਖਤਮ ਹੋਈ, ਤੀਸਰੀ parchi ਇਹਨਾਂ ਦੀ ਚੱਲਦੀ ਪਈ ਹੈ। ਇਹ ਸਵਾ ਪੰਜ ਵਜੇ ਤੱਕ ਚੱਲਣੀ ਤੀਸਰੀ parchi.
ਅੱਛਾ, ਜਾਣੀ ਕਿ ਚੌਵੀ ਘੰਟੇ ਤੋਂ ਉੱਪਰ ਹੋ ਗਏ ਤਾਂ ਕਰਕੇ ਇਹਨਾਂ ਦੇ ਲਏ।
ਹਾਂਜੀ ਹਾਂਜੀ।
ਠੀਕ ਹੈ, ਇਹ ਹਰ ਗੱਡੀ ਤੋਂ ਇੱਦਾਂ ਲਿਆ ਜਾਂਦਾ?
ਇੱਕ ਇੱਕ ਦਿਨ ਦੀਆਂ ਦੋ ਪਰਚੀਆਂ ਲੱਗਦੀਆਂ ਵੀਰੇ।
ਇੱਕ ਅ, ਕਿਹਾ ਜਾ ਰਿਹਾ ਕਿ ਬ੍ਰਹਮ ਸ਼ੰਕਰ ਜਿੰਪਾ ਦਾ ਤੁਸੀਂ ਨਾਂ ਲਿਆ ਕਿ ਐਮਐਲਏ ਦਾ, ਇਹ ਵਾਕਈ?
ਅਸੀਂ ਨਾਂ ਲਿਆ, ਇਹਨਾਂ ਨੇ ਪੁੱਛਿਆ ਵੀ ਐਮ ਐਲ ਏ ਕੌਣ ਹੈਗਾ ਇੱਥੇ, ਅਸੀਂ ਇਹੀ ਕਿਹਾ ਵੀ ਜਿੰਪਾ ਸਾਹਿਬ ਹੈਗੇ ਆ।
ਦੇਖੋ, ਪਹਿਲਾਂ ਤਾਂ ਜਿਹੜੀ ਗੱਲ ਤੁਸੀਂ ਮੈਨੂੰ ਕਹਿ ਰਹੇ ਆ ਕਿ ਇਹ ਮੇਰੇ ਧਿਆਨ 'ਚ ਹੁਣੇ ਆਈ ਹੈਗੀ ਹੈ ਤੇ ਇਹ ਸਰਕਾਰ ਦੁਆਰਾ ਠੇਕਾ ਚੜ੍ਹਿਆ ਹੈ ਪਾਰਕਿੰਗ ਦਾ, ਤੇ ਜਿਹਦੇ ਵਿੱਚ ਤੁਸੀਂ ਕਹਿ ਦਿੱਤਾ ਵੀ ਉਹ ਗੱਡੀ ਖੜ੍ਹੀ ਦਾ ਆਇਆ ਹੈਗੇ ਵੀ ਪੈਸੇ ਕਿਸੇ ਨੇ ਲੈ ਲਏ ਹੈਗੇ ਆ ਤੇ ਵੀ ਉਹਦੀ ਢਾਈ ਸੌ ਰੁਪਇਆ ਫੀਸ ਬਣਦੀ ਆ ਕਿ ਉਹਦੀ ਸਾਢੇ ਸੱਤ ਸੌ ਰੁਪਇਆ ਲੈ ਲਈ ਹੈਗੀ ਆ। ਇਸ ਗੱਲ ਦੀ ਪ੍ਰੋਪਰ ਤੌਰ 'ਤੇ ਜਿਹੜੇ truck driver ਭਾਈ ਸਾਹਿਬ ਉਹਨਾਂ ਨੂੰ ਵੀ ਬੁਲਾਇਆ ਗਿਆ ਤੇ ਜਿਹੜੇ ਗੇਟ 'ਤੇ ਬੰਦੇ ਕੰਮ ਕਰਦੇ ਆ ਉਹਨਾਂ ਨੂੰ ਵੀ ਬੁਲਾਇਆ ਗਿਆ ਆ, ਤੇ ਅਸੀਂ ਇਹ ਜਿਹੜਾ ਵੀ ਮਾਮਲਾ ਹੈਗਾ ਇਹਨੂੰ ਆਪਾਂ ਹੁਣੇ ਸ਼ਾਰਟ ਆਊਟ ਕਰਾ ਦੇਣਾ ਕਿ ਜਿਹਦੀ ਜਿੱਥੇ ਗਲਤੀ ਹੈਗੀ ਆ ਤੇ ਉਹਦੇ ਖਿਲਾਫ ਬਣਦੀ ਜਿਹੜੀ ਕਿ ਅਸੀਂ ਕਾਰਵਾਈ ਕੀਤੀ ਜਾਊਗੀ।
ਕੋਈ ਰੇਟ ਲਿਸਟ ਵੀ ਲਗਾਈ ਗਈ ਹੈ ਗੇਟ ਦੇ ਉੱਪਰ ਜਾ ਕੇ, ਛੋਟੀ ਗੱਡੀ ਤੋਂ ਲੈ ਕੇ ਵੱਡੀ ਗੱਡੀ ਤੱਕ ਕਿੰਨੇ ਪੈਸੇ?
ਬਿਲਕੁਲ ਜੀ, ਬਿਲਕੁਲ। ਤੇ ਜਿਹੜੀ ਰੇਟ ਲਿਸਟ ਹੈਗੀ ਆ ਉਹ ਗੇਟ 'ਤੇ ਉੱਥੇ ਹੈਗੀ ਆ, ਤੁਸੀਂ ਉੱਥੇ ਦੇਖ ਸਕਦੇ ਹੈਗੇ। ਅਗਰ ਕੋਈ ਰੇਟ ਦੇ ਵਿੱਚ ਫਰਕ ਹੈਗਾ ਤੇ ਬਣਦੀ ਜਿਹੜੀ ਕਿ ਕਾਨੂੰਨੀ ਕਾਰਵਾਈ ਆ ਉਹ ਕੀਤੀ ਜਾਊਗੀ ਜਿਹੜੇ ਬੰਦਾ ਦੋਸ਼ੀ ਹੋਇਆ।